ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸਚੇ ਬ੍ਰਹਮੰਡ, ਸੱਚੇ ਤੇਰੇ ਲੋਅ ਸਚੇ ਆਕਾਰ, ਸੱਚੇ ਤੇਰੇ ਕਰਣੈ ਸਰਬ ਵਿਚਾਰ। ਸੱਚਾ ਤੇਰਾ ਅਮਰ ਸੱਚਾ ਦੀਬਾਣ, ਸੱਚਾ ਤੇਰਾ ਹੁਕਮ ਸੱਚਾ ਫੁਰਮਾਨ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ, ਸੱਚੇ ਤੁਧ ਆਖੈ ਲੱਖ ਕਰੋੜ। ਸੱਚੇ ਸਭ ਤਾਣ ਸੱਚੇ ਸਭ ਜੋਰ। ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚੇ ਧਿਆਇਨ ਸੱਚੇ, ਜੋ ਮਰ ਜੰਮੇ ਸੋ ਕਚ ਨਿਕਚੇ। ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ, ਵੱਡੀ ਵਡਿਆਈ ਜਾਂ ਨਿਹਚਲ ਥਾਉ, ਵੱਡੀ ਵਡਿਆਈ ਜਾਣੇ ਆਲਾਉ, ਵੱਡੀ ਵਡਿਆਈ ਬੁਝੈ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰ ਨ ਕਥਨੀ ਜਾਏ, ਕੀਤਾ ਕਰਣਾ ਸਰਬ ਰਜਾਏ।
ਆਸਾ ਦੀ ਵਾਰ ਦੇ ਇਸ ਦੂਸਰੀ ਪੌੜੀ ਦੇ ਨਾਲ ਤਿੰਨ ਸ਼ਲੋਕ ਨੇ। ਦੋ ਪਹਿਲੇ ਪਾਤਸ਼ਾਹ ਜੀ ਦੇ ਤੇ ਇੱਕ ਸ਼ਲੋਕ ਦੂਜੇ ਪਾਤਸ਼ਾਹ ਜੀ ਦਾ। ਪਹਿਲੇ ਸ਼ਲੋਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਫਰਮਾਨ ਕਰ ਰਹੇ ਨੇ, ਉਹ ਦੱਸਦੇ ਨੇ ਸਭ ਪਸਾਰਾ ਸੱਚ ਦਾ ਹੈ, ਪਸਾਰੇ ਵਿੱਚ ਸੱਚ ਹੈ ਤੇ ਸਾਰਾ ਪਸਾਰਾ ਸੱਚ ਹੈ, ਜਿਸ ਦੇ ਵਿੱਚ ਕੋਈ ਤਰੁੱਟੀ ਨਹੀਂ, ਜਿਸ ਦੇ ਵਿੱਚ ਕੋਈ ਖਾਮੀ ਨਹੀਂ, ਜਿਸ ਦੇ ਵਿੱਚ ਵਧਾਣ ਘਟਾਣ ਦੀ ਕੋਈ ਲੋੜ ਨਹੀਂ। ਐਸਾ ਉਸ ਸੱਚੇ ਦਾ ਸੱਚਾ ਪਸਾਰਾ ਹੈ ਜਿਹਦੇ ਵਿੱਚ ਭੁੱਲ ਲੱਭਣੀ ਬੜੀ ਕਠਿਨ ਹੈ।
ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ ਜੋ ਸੱਚ ਹੈ, ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਸੱਚ ਹੈ। ਭਾਵ ਉਸ ਦੇ ਵਿੱਚ ਭੁੱਲ ਕੱਢਣੀ ਔਖੀ ਹੈ। ਕੀ ਕੁਝ ਉਸ ਸੱਚ ਤੋਂ ਬਣਿਆ ਹੈ ਤੇ ਸੱਚ ਦੇ ਵਿੱਚ ਕਿਵੇਂ ਉਹ ਸੱਚ ਰਮਿਆ ਹੋਇਆ ਹੈ, ਇਹ ਇਸ ਸ਼ਲੋਕ ਦੇ ਵਿੱਚ ਸਾਹਿਬ ਇੰਜ ਫਰਮਾਨ ਕਰਦੇ ਨੇ: ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ। ਜਿਤਨੇ ਜ਼ਮੀਨ ਦੇ ਟੁਕੜੇ ਨੇ, ਇਹਦੀ ਬਣਤਰ ਤੂੰ ਸੱਚ ਤੇ ਰੱਖੀ ਹੈ, ਔਰ ਤਮਾਮ ਬ੍ਰਹਿਮੰਡ ਇਹਨਾਂ ਦੀ ਬਣਤਰ ਵੀ ਸੱਚ ਤੇ ਹੈ। ਤੇ ਹੇ ਪ੍ਰਭੂ, ਤੂੰ ਇਸ ਬ੍ਰਹਿਮੰਡ ਦੇ ਵਿੱਚ ਆਪ ਹੈ, ਇਹਨਾਂ ਖੰਡਾਂ ਦੇ ਵਿੱਚ ਆਪ ਹੈ। ਸੱਚ ਦੀ ਹੋਂਦ ਜਿਸ ਜਿਸ ਨਾਲ ਜੁੜੇ ਉਹ ਸੱਚ ਹੈ, ਤੇ ਸੱਚ ਤੋਂ ਜੋ ਕੁਝ ਪ੍ਰਗਟ ਹੋਵੇ ਉਹ ਸੱਚ ਹੈ। ਜੋ ਝੂਠ ਹੈ ਉਸ ਤੋਂ ਜੋ ਕੁਝ ਬਣਦਾ ਹੈ ਉਹ ਵੀ ਝੂਠ ਹੈ, ਭਾਵ ਨਾਸਵੰਤ ਹੈ। ਕਿਆ ਇਹ ਸੰਸਾਰ, ਇਹ ਖੰਡ ਬ੍ਰਹਿਮੰਡ ਨਾਸਵੰਤ ਨਹੀਂ? ਨਹੀਂ, ਇਹ ਪਰਿਵਰਤਨਸ਼ੀਲ ਨੇ, ਨਾਸਵੰਤ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਅੱਜ ਵਿਗਿਆਨ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਹੈ ਕਿ ਜਿਤਨਾ ਜਲ ਸਿਰਜਣ ਦੇ ਆਦਿ ਕਾਲ ਦੇ ਸੀ, ਜਲ ਉਤਨਾ ਹੀ ਹੈ, ਇੱਕ ਬੂੰਦ ਵੀ ਘਟੀ ਨਹੀਂ ਹੈ। ਰੇਤ ਦਾ ਇੱਕ ਜ਼ਰਰਾ ਵੀ ਪ੍ਰਕਿਰਤੀ ਦੇ ਚੋਂ ਘਟਿਆ ਨਹੀਂ ਹੈ ਤੇ ਵਧਿਆ ਨਹੀਂ ਹੈ। ਨਾ ਘਾਟ ਹੈ ਨਾ ਬਾਦ ਹੈ, ਨਾ ਘਾਟ ਬਾਦ ਹੋਤ ਹੈ। ਰੇਤ ਦੇ ਜ਼ਰਰੇ ਪੱਥਰਾਂ ਦੇ ਟੀਲੇ ਬਣ ਪਹਾੜ ਬਣਦੇ ਰਹਿੰਦੇ ਨੇ, ਪਹਾੜ ਖਿਰ ਖਿਰ ਕੇ ਰੇਤ ਬਣਦੇ ਰਹਿੰਦੇ ਨੇ। ਪਾਣੀ ਉੱਡ ਕੇ ਭਾਪ ਬਣਦਾ ਰਹਿੰਦਾ ਹੈ, ਭਾਪ ਬਰਖਾ ਹੋ ਕੇ ਬਰਫ਼ ਬਣਦੀ ਰਹਿੰਦੀ ਹੈ, ਬਰਫ਼ ਫਿਰ ਪਿਘਲ ਕੇ ਪਾਣੀ ਬਣਦੀ ਹੈ, ਸਾਗਰ ਦੇ ਸਮਾਂਦੀ ਹੈ। ਇਹ ਸਭ ਪਰਿਵਰਤਨ ਤੇ ਹੈ, ਲੇਕਿਨ ਪਾਣੀ ਦੀ ਇੱਕ ਬੂੰਦ ਨਸ਼ਟ ਨਹੀਂ ਹੁੰਦੀ, ਘਟਦੀ ਨਹੀਂ, ਵੱਧਦੀ ਨਹੀਂ। ਰੇਤ ਦਾ ਇੱਕ ਜ਼ਰਰਾ ਵੀ ਨਾ ਘਟਦਾ ਹੈ ਨਾ ਵੱਧਦਾ ਹੈ। ਇਹ ਸਾਰੇ ਦਾ ਸਾਰਾ ਜਗਤ ਪਰਿਵਰਤਨਸ਼ੀਲ ਹੈ। ਔਰ ਇਹ ਵੀ ਉਸ ਸੱਚੇ ਦੀ ਇੱਕ ਸੱਚੀ ਲੀਲਾ ਹੈ, ਤਬਦੀਲੀ, ਪਲਟਾ। ਸਤਿਗੁਰਦੇਵ ਜੀ ਮਹਾਰਾਜ ਅਗਾਂਹ ਚੱਲ ਕੇ ਕਹਿੰਦੇ ਨੇ, ਸੱਚੇ ਤੇਰੇ ਲੋ ਸੱਚੇ ਆਕਾਰ। ਤੂੰ ਜਿਤਨੇ ਲੋਕ ਬਣਾਏ ਜਿੱਥੇ ਜੀਵ ਵਸਦੇ ਨੇ, ਉਹ ਲੋਕ ਵੀ ਸੱਚੇ ਨੇ, ਤੇ ਜਿਤਨੇ ਆਕਾਰ ਨੇ, ਜਿਤਨੇ ਵਜੂਦ ਨੇ, ਉਹ ਵੀ ਸੱਚ ਹੈ। ਤੂੰ ਹਾਥੀ ਦਾ ਸਰੀਰ ਬਣਾਇਆ, ਤੂੰ ਕੀੜੀ ਦਾ ਸਰੀਰ ਬਣਾਇਆ, ਔਰ ਇਹਨਾਂ ਦੋ ਸਰੀਰਾਂ ਦੇ ਵਿੱਚ ਭੁੱਲ ਲੱਭਣੀ ਬਹੁਤ ਕਠਿਨ ਹੈ, ਔਰ ਤੇਰੀ ਬਣਤਰ ਨੂੰ ਦਾਦ ਦੇਣੀ ਪੈਂਦੀ ਏ ਕਿ ਹੇ ਸੱਚ, ਤੂੰ ਕਿਵੇਂ ਸੱਚ ਦੀ ਕਸਵੱਟੀ ਤੇ ਹਰ ਇੱਕ ਚੀਜ਼ ਨੂੰ ਘੜਿਆ, ਹਰ ਇੱਕ ਚੀਜ਼ ਨੂੰ ਬਣਾਇਆ। ਤੋ ਤੂੰ ਤਮਾਮ ਲੋਕ ਜੋ ਬਣਾਏ ਨੇ, ਉਹ ਵੀ ਸੱਚ ਦੀ ਮੂਰਤੀ ਨੇ, ਔਰ ਜਿਤਨੇ ਆਕਾਰ ਨੇ, ਇਹ ਵੀ ਟਿਕੇ ਹੋਏ ਨੇ, ਇਹ ਵੀ ਸੱਚੇ ਨੇ, ਇਹਨਾਂ ਵਿੱਚ ਵੀ ਭੁੱਲ ਲੱਭਣੀ ਬੜੀ ਕਠਿਨ ਹੈ। ਸੱਚੇ ਤੇਰੇ ਕਰਣੇ ਸਰਬ ਵਿਚਾਰ। ਹੇ ਪ੍ਰਭੂ, ਜਿਤਨੇ ਵੀ ਤੇਰੇ ਕਰਨੇ ਨੇ, ਜਿਤਨੀ ਵੀ ਤੇਰੀ ਕ੍ਰਿਤ ਹੈ, ਇਹ ਸਭ ਸੱਚ ਹੈ।